ਡਾਰਾਂ ਬੰਨ੍ਹ ਬੰਨ੍ਹ ਕੇ, ਗੱਡੀਆਂ ਦੇ ਵਿੱਚ ਜਗ੍ਹਾ ਨਾ ਹੋਣ ਕੇ ਧੱਕਾ ਮੁੱਕੀ ਕਰ ਕਰਕੇ ਰਿਜ਼ਰਵੇਸ਼ਨ ਵਾਲੀਆਂ ਗੱਡੀਆਂ, ਏਸੀ ਵਾਲੀਆਂ ਗੱਡੀਆਂ ਦੇ ਵਿੱਚ ਵੜ ਵੜ ਕੇ ਭੱਜ ਕੇ ਗਏ ਨੇ ਲੋਕ। ਜਿਹੜਾ ਬੰਦਾ ਤਿੰਨ ਤਿੰਨ ਮਹੀਨੇ ਦੀ ਕਰੋੜ ਕਰੋੜ ਰੁਪਏ ਦੀ ਸੇਲ ਕਰਕੇ ਸਰਕਾਰਾਂ ਨੂੰ ਟੈਕਸ ਦੇ ਰਿਹਾ, ਅੱਜ ਉਹਨਾਂ ਦੇ ਕਾਰਖਾਨਿਆਂ ਦੇ ਤਾਲੇ ਲੱਗੇ ਹੋਏ।
ਜਿਹੜੇ ਭਈ ਇੱਥੇ ਮੋਹਾਲੀ, ਚੰਡੀਗੜ੍ਹ 'ਚ ਕੰਮ ਕਰਦੇ ਸੀਗੇ ਤੇ ਉਹ ਮਤਲਬ ਭਾਰਤ ਪਾਕ ਦੇ ਤਕਰਾਰ ਦੇ ਦਰਮਿਆਨ ਛੱਡ ਕੇ ਚਲੇ ਗਏ।
ਕਾਰੋਬਾਰ ਕਰਦੇ ਕੰਮ ਭੱਜ ਗਿਆ। कहता अब अब हमारे वहां पे मर गया कोई तो अब हम क्या करेंगे, हम हम मर गए, हमारे परिवार को कौन पालन पोषण करेगा।
ਮੋਹਾਲੀ ਤੇ ਇੰਨੀ ਜ਼ਿਆਦਾ ਇੰਡਸਟਰੀ ਹੈ, ਫਿਰ ਜਿੱਥੇ ਉਹ ਨੌਕਰੀਆਂ ਛੱਡ ਕੇ ਜਾਂ ਕੰਮ ਛੱਡ ਕੇ ਦੌੜੇ ਨੇ, ਫਿਰ ਕੀ ਲੱਗਦਾ ਕਿ ਕੰਮ ਤੇ ਤੇ ਫੌੜ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੋਊਗਾ?
ਬਹੁਤ ਜੀ ਕਾਰੋਬਾਰ ਰਹੇ ਹੀ ਨਹੀਂ। ਮੇਰੇ ਕੋਲ ਦੇਖ ਲਓ ਕਿ ਇੱਕ ਵੀ ਵਰਕਰ ਨਹੀਂ ਹੈਗਾ। ਮੇਰੇ ਸਾਹਮਣੇ ਦੇਖ ਲਓ ਤਿੰਨ ਵਰਕਰ ਆ, ਜਿਹਦੇ ਵਿੱਚ ਬੱਤੀ ਵਰਕਰ, ਤੇਤੀ ਵਰਕਰ ਕੰਮ ਕਰਦੇ ਸੀ, ਅੱਜ ਤਿੰਨ ਵਰਕਰ ਇੱਥੇ ਕਿਆ, ਬਾਕੀ ਤੁਸੀਂ ਸਾਰੇ ਇੰਡਸਟਰੀ ਘੁੰਮ ਲਓ।
ਜਿਹੜੀਆਂ ਕੰਪਨੀਆਂ ਜਾਂ ਫੈਕਟਰੀਆਂ 'ਚੋਂ ਕੰਮ ਛੱਡ ਕੇ ਭਈਏ ਦੌੜ ਕੇ ਗਏ ਨੇ ਆਪਣੇ ਵਤਨ ਵੱਲ ਨੂੰ, ਕੀ ਲੱਗਦਾ ਕਿ ਫਿਰ ਉਹ ਫੈਕਟਰੀਆਂ ਜਾਂ ਕਾਰਖਾਨੇ ਉਹਨਾਂ ਨੂੰ ਕੰਮ ਦੇਣਗੇ ਜਿਹੜਾ ਉਹ ਜਦੋਂ ਵਾਪਸ ਆਉਣਗੇ? ਪ੍ਰਵਾਸੀ ਮਜ਼ਦੂਰਾਂ ਦੇ ਇੱਥੋਂ ਕੰਮਕਾਰ ਛੱਡ ਕੇ ਆਪਣੇ ਵਤਨ ਵੱਲ ਨੂੰ ਜਾਣ ਤੋਂ ਬਾਅਦ ਫਿਰ ਤੇ ਵੱਡੀਆਂ ਵੱਡੀਆਂ ਜਿਹੜੀਆਂ ਫੈਕਟਰੀਆਂ ਤੇ ਕਾਰਖਾਨੇ ਉਹ ਤੇ ਬੰਦ ਹੋ ਗਏ ਹੋਣੇ।
ਤੇ ਉਹ ਬੰਦੇ ਰੋ ਰਹੇ ਨੇ, ਅੱਖਾਂ ਚੋਂ ਹੰਝੂ ਆ ਰਹੇ ਨੇ ਉਹਨਾਂ ਦੇ, ਔਰ ਅੱਗੇ ਵਿਆਜਾਂ ਦੇ ਪੈਸਾ ਚੱਕਿਆ ਹੁੰਦਾ, ਉਹਨਾਂ ਦੀਆਂ ਕਿਸ਼ਤਾਂ ਦੀਆਂ ਕਿਸ਼ਤਾਂ ਖੜੀਆਂ ਹੋ ਜਾਂਦੀਆਂ। ਮੈਂ ਟਰਨਰ ਲੱਭਦਾ, ਮੈਂ ਲਾਏ ਆ, ਮੈਨੂੰ ਟਰਨਰ ਨਹੀਂ ਮਿਲਦਾ, ਮੈਨੂੰ ਇੱਥੇ ਕੋਈ ਆਪਣਾ ਵੀਐਮਸੀ ਆਪਰੇਟਰ ਨਹੀਂ ਲੱਭ ਰਿਹਾ, ਮੈਨੂੰ ਵੈਲਡਰ ਨਹੀਂ ਲੱਭ ਰਿਹਾ।
ਭਾਰਤ ਪਾਕ ਦੇ ਤਕਰਾਰ ਦੇ ਦਰਮਿਆਨ ਬਹੁਤ ਸਾਰੀਆਂ ਅਜਿਹੀਆਂ ਚਰਚਾਵਾਂ ਨੇ ਔਰ ਇਸੇ ਦੇ ਮੱਦੇਨਜ਼ਰ ਜਿਸ ਹਿਸਾਬ ਦੇ ਨਾਲ ਭਾਰਤ ਪਾਕ ਦੇ ਤਕਰਾਰ ਦੇ ਦਰਮਿਆਨ ਬਹੁਤ ਸਾਰੇ ਜਿਹੜੇ ਪ੍ਰਵਾਸੀ ਭਾਈਚਾਰੇ ਦੇ ਨਾਲ ਸੰਬੰਧਿਤ ਮਜ਼ਦੂਰ ਭਾਈਚਾਰਾ, ਜਿਨ੍ਹਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਭਈਏ ਦੇ ਨਾਮ ਦੇ ਨਾਲ ਵੀ ਸੰਬੋਧਿਤ ਕੀਤਾ ਜਾਂਦਾ ਏ, ਉਹਨਾਂ ਦਾ ਪੰਜਾਬ ਦੇ ਵਿੱਚ ਇਸ ਵਕਤ ਕਿਸ ਤਰੀਕੇ ਦਾ ਜਿਹੜਾ ਕਹਿ ਸਕਦੇ ਹਾਂ ਕਾਰਜਕਾਲ ਮੰਨਿਆ ਜਾ ਸਕਦਾ ਏ, ਔਰ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਰਦਾਰ ਸੁਖਵਿੰਦਰ ਸਿੰਘ ਭਾਟੀਆ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਵੇਂ ਭਾਰਤ ਤੇ ਪਾਕਿਸਤਾਨ ਦਾ ਤਕਰਾਰ ਚੱਲਿਆ ਔਰ ਇਸੇ ਦੇ ਦਰਮਿਆਨ ਇਹ ਵੀ ਮੰਨਿਆ ਜਾ ਰਿਹਾ ਕਿ ਜਿਹੜੀ ਇੰਡਸਟਰੀ ਸੀ ਉਹਦੇ ਵਿੱਚ ਖਾਸ ਤੌਰ ਤੇ ਯੂਪੀ ਬਿਹਾਰ ਦੇ ਜਿਹੜੇ ਬਿਹਾਰੀ ਲੋਕ ਨੇ ਉਹ ਕੰਮ ਕਰਦੇ ਸੀ। ਕਿਵੇਂ ਦੇਖਦੇ ਹੋ ਜੀ ਅੱਜ ਮੌਜੂਦਾ ਸਥਿਤੀ ਕਿਸ ਤਰ੍ਹਾਂ ਦੀ ਹੈ?
ਦੇਖੋ ਜੀ, ਪੰਜਾਬ ਨੂੰ ਕੇਂਦਰ ਨੇ ਹਮੇਸ਼ਾ ਚੰਗੀ ਤਰ੍ਹਾਂ ਰਗੜਿਆ, ਚੰਗੀ ਤਰ੍ਹਾਂ ਧੋਤਾ।
ਹੂੰ
ਪੰਜਾਬ ਦੇ ਨਾਲ ਸਾਡੇ ਨਾਲ ਬੱਦੀ ਹੈ, ਪਰਮਾਣੂ ਹੈ, ਇਹ ਸਾਰੀ ਇੰਡਸਟਰੀ ਉੱਥੇ, ਉਹਨੂੰ ਵੀਹ ਸਾਲ ਵਾਸਤੇ ਟੈਕਸ ਫ੍ਰੀ ਕਰਤਾ ਪੰਜਾਬ ਨੂੰ ਖਤਮ ਕਰਨ ਵਾਸਤੇ।
ਹੂੰ
ਪੰਜਾਬ ਦੀ ਨੌਜਵਾਨੀ ਬਾਹਰ ਪੰਜਾਬ ਭੱਜਣੀ ਤਦ ਚਾਹੀ, ਕਿਉਂਕਿ ਜੇ ਕਾਰੋਬਾਰ ਕਰਦਾ ਸੀ ਤੇ ਟੈਕ ਇੱਥੇ ਅਠਾਰਾਂ ਅਠਾਰਾਂ ਵੀਹ ਵੀਹ ਪਰਸੈਂਟ, ਅਠਾਈ ਅਠਾਈ ਪਰਸੈਂਟ ਟੈਕਸ, ਤੇ ਉੱਥੇ ਟੈਕਸ ਫ੍ਰੀ ਵੀਹ ਸਾਲ ਵਾਸਤੇ।
ਹੂੰ
ਲੋਕਾਂ ਦਾ ਰੁਝਾਨ ਕਿੱਥੇ ਚਲਾ ਗਿਆ? ਬਾਹਰ ਜਾਣ ਵਾਸਤੇ। ਬੱਚੇ ਮਾਂ-ਬਾਪ ਜਿਹੜੇ ਕਾਰੋਬਾਰ ਕਰਦੇ ਸੀ, ਉਹ ਕਹਿੰਦੇ ਵੀ ਆਪਾਂ ਇੱਥੇ ਕਾਰੋਬਾਰ ਕਰਕੇ ਆਪਾਂ ਘਾਟੇ ਖਾ ਪਾ ਕੇ ਆਪਾਂ ਟੈਕਸ ਸਰਕਾਰਾਂ ਨੂੰ ਇੰਨਾ ਇੰਨਾ ਦੇ ਕੇ, ਤੇ ਜਿਹੜਾ ਦੋ ਪਰਸੈਂਟ ਲੋਹੇ ਦੇ ਉੱਪਰ ਟੈਕਸ ਹੁੰਦਾ ਸੀ, ਅੱਜ ਅਠਾਰਾਂ ਪਰਸੈਂਟ ਟੈਕਸ ਆ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਕੋਈ ਜੰਗ ਦਾ ਮਾਹੌਲ ਪੈਦਾ ਕੀਤਾ ਜਾਂਦਾ, ਮਤਲਬ ਕਿ ਜਦੋਂ ਵੀ ਕਿਤੇ ਇਲੈਕਸ਼ਨ ਆ ਜਾਂਦੀ ਹੈ, ਪੰਜਾਬ ਨੂੰ ਅਖਾੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹਮੇਸ਼ਾ ਹੀ। ਉਹ ਅਖਾੜਾ ਬਣਾ ਕੇ ਪੰਜਾਬ ਦਾ ਘਾਣ ਵੀ ਕਰ ਦੋ, ਪੰਜਾਬ ਨੂੰ ਨਸ਼ਟ ਵੀ ਕਰ ਦੋ। ਇਸ ਵਾਰੀ ਤੁਸੀਂ ਦੇਖਿਆ, ਹੁਣ ਹੁਣ ਇਸ ਵਾਰੀ ਦੀ ਗੱਲ ਲੈ ਲਈਏ, ਡਾਰਾਂ ਬੰਨ੍ਹ ਬੰਨ੍ਹ ਕੇ ਗੱਡੀਆਂ ਦੇ ਵਿੱਚ ਜਗ੍ਹਾ ਨਾ ਹੋਣ ਕੇ ਧੱਕਾ ਮੁੱਕੀ ਕਰ ਕਰਕੇ ਰਿਜ਼ਰਵੇਸ਼ਨ ਵਾਲੀਆਂ ਗੱਡੀਆਂ, ਏਸੀ ਵਾਲੀਆਂ ਗੱਡੀਆਂ ਦੇ ਵਿੱਚ ਵੜ ਵੜ ਕੇ ਭੱਜ ਕੇ ਗਏ ਨੇ ਲੋਕ।
ਹੂੰ ਹੂੰ
ਤੇ ਇੱਥੇ ਇੰਡਸਟਰੀ, ਜਿਹੜਾ ਬੰਦਾ ਤਿੰਨ ਤਿੰਨ ਮਹੀਨੇ ਦੀ ਕਰੋੜ ਕਰੋੜ ਰੁਪਏ ਦੀ ਸੇਲ ਕਰਕੇ ਸਰਕਾਰਾਂ ਨੂੰ ਟੈਕਸ ਦੇ ਰਿਹਾ, ਅੱਜ ਉਹਨਾਂ ਦੇ ਕਾਰਖਾਨਿਆਂ ਦੇ ਤਾਲੇ ਲੱਗੇ ਹੋਏ ਨੇ।
ਜਿਹੜੇ ਭਈ ਇੱਥੇ ਮੋਹਾਲੀ ਚੰਡੀਗੜ੍ਹ 'ਚ ਕੰਮ ਕਰਦੇ ਸੀਗੇ ਤੇ ਉਹ ਮਤਲਬ ਭਾਰਤ ਪਾਕ ਦੇ ਤਕਰਾਰ ਦੇ ਦਰਮਿਆਨ ਛੱਡ ਕੇ ਚਲੇ ਗਏ।
ਕਾਰੋਬਾਰ ਕਰਦੇ ਕੰਮ ਭੱਜ ਗਏ। ਜਦੋਂ ਇਹਨਾਂ ਨੇ ਮਾਹੌਲ ਇਸ ਤਰ੍ਹਾਂ ਦਾ ਸਿਰਜ ਦਿੱਤਾ, ਜਦ ਕਿ ਦੇਖਿਆ ਜਾਏ ਕਿ ਚੰਡੀਗੜ੍ਹ ਦੇ ਅੰਦਰ ਕੋਈ ਉਹ ਕਹਿ ਲਓ ਕਿ ਵਿਸਫੋਟਕ ਗੱਲ ਦੀ ਕੋਈ ਗੱਲ ਨਹੀਂ ਸੀ ਹੋਈ, ਬਨੂੜ ਦੇ ਵਿੱਚ, ਖਰੜ ਦੇ ਵਿੱਚ, ਇਸ ਤਰ੍ਹਾਂ ਦੀਆਂ ਕਈ ਪ੍ਰੈਸਾਂ ਦੇ ਵਿੱਚ, ਕਈ ਜਗ੍ਹਾ ਦੇ ਵਿੱਚ ਗੱਲਾਂ ਚੱਲੀਆਂ।
ਹੂੰ ਹੂੰ ਹੂੰ
ਉਹ ਚੀਜ਼ਾਂ ਨੂੰ ਦੇਖ ਕੇ ਅਗਲੇ ਸਾਰੇ ਭੱਜ ਲਏ। ਔਰ ਭੱਜ ਪੰਜਾਬੀ ਰਹਿ ਰਹੇ ਨੇ, ਪਰ ਉਹਨਾਂ ਨੇ ਉਹਨਾਂ ਨੂੰ ਕੀ ਹੈ, ਉਹ ਤਾਂ ਇੱਥੋਂ ਜਾ ਕੇ ਕਹਿੰਦੇ ਉੱਥੇ ਸੇਫ, ਅਸੀਂ ਘਰ ਤੱਕ ਪਹੁੰਚ जाएंगे, हम अपने घर पहुंच जाएंगे।
ਭੱਜੇ ਕਿਹੜੀ ਗੱਲੋਂ ਪਏ? ਇੱਥੇ ਤਾਂ ਪੰਜਾਬੀ ਵੀ ਰਹਿ ਰਹੇ।
कोरोना के समय भी सरकारों ने नहीं पूछा।
ਹੂੰ
कहता अब अब हमारे वहां पे मर गया कोई तो अब हम क्या करेंगे, हम हम मर गए, हमारे परिवार को कौन पालन पोषण करेगा वो।
ਹੂੰ
ਔਰ ਉਹਨਾਂ ਨੇ ਗੱਲਾਂ ਸੱਚੀਆਂ ਕਹੀਆਂ ਇਸ ਟਾਈਮ। ਉਹਨਾਂ ਨੇ ਕਿਹਾ ਵੀ ਜੇ ਅਸੀਂ ਮਰ ਗਏ, ਇੱਥੇ ਮਰ ਗਏ, ਮੰਨ ਲਓ ਕੋਈ ਗੱਲ ਹੋ ਜਾਂਦੀ ਹੈ, ਲੜਾਈ ਵੱਡੀ ਹੋ ਜਾਂਦੀ ਹੈਗੀ ਹੈ, ਜੇ ਮਰ ਗਏ ਨਾ ਤੇ ਤੁਹਾਨੂੰ ਸਰਦਾਰ ਜੀ आपको कुछ मिलना है, ना हमारे परिवार को कुछ मिलना है, तो हमारे परिवार तो भूखे प्यासे मर जाएंगे, रुल जाएंगे।
ਹੂੰ ਹੂੰ ਮੋਹਾਲੀ ਤੇ ਇੰਨੀ ਜ਼ਿਆਦਾ ਇੰਡਸਟਰੀ ਹੈ, ਫਿਰ ਜਿੱਥੇ ਉਹ ਨੌਕਰੀਆਂ ਛੱਡ ਕੇ ਜਾਂ ਕੰਮ ਛੱਡ ਕੇ ਦੌੜੇ ਨੇ, ਫਿਰ ਕੀ ਲੱਗਦਾ ਕਿ ਕੰਮ ਤੇ ਤੇ ਫੌੜ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੋਊਗਾ?
ਬਹੁਤ ਜੀ, ਕਾਰੋਬਾਰ ਰਹੇ ਹੀ ਨਹੀਂ। ਕਾਰੋਬਾਰ ਮੈਂ ਤੁਹਾਨੂੰ ਦੱਸ ਰਿਹਾ, ਮੇਰੇ ਸਾਹਮਣੇ ਦੇਖ ਲਓ, ਮੇਰੇ ਕੋਲ ਦੇਖ ਲਓ, ਇੱਕ ਵੀ ਵਰਕਰ ਨਹੀਂ ਹੈਗਾ।
ਹੂੰ
ਮੇਰੇ ਸਾਹਮਣੇ ਦੇਖ ਲਓ, ਤਿੰਨ ਵਰਕਰ ਆ, ਜਿਹਦੇ ਵਿੱਚ ਬੱਤੀ ਵਰਕਰ, ਤੇਤੀ ਵਰਕਰ ਕੰਮ ਕਰਦੇ ਸੀ, ਅੱਜ ਤਿੰਨ ਵਰਕਰ ਇੱਥੇ ਕਿਆ, ਬਾਕੀ ਤੁਸੀਂ ਸਾਰੇ ਇੰਡਸਟਰੀ ਘੁੰਮ ਲਓ, ਕਿਸੇ ਵੀ ਇੰਡਸਟਰੀ 'ਚ ਵਿੱਚ ਵਰਕਰ ਨਹੀਂ ਰਹੇ, ਵਰਕਰ ਸਾਰੇ ਨਿਕਲ ਕੇ ਭੱਜ ਲਏ।
ਹੂੰ ਹੂੰ
ਤੁਸੀਂ ਚੰਡੀਗੜ੍ਹ ਦੇ ਆਪਣਾ ਰੇਲਵੇ ਸਟੇਸ਼ਨ ਦੇਖਿਆ, ਡਾਰਾ ਬੰਨ੍ਹ ਕੇ ਭੱਜੇ ਆ। ਇੱਥੇ ਬੱਸ ਅੱਡੇ ਦੇ ਦੇਖਿਓ ਕਿੰਜ ਕਿੰਜ ਭੱਜੇ ਆ, ਬੱਸਾਂ ਫੁੱਲ ਗਈਆਂ ਨੇ ਇਹ ਦਿਨਾਂ 'ਚ। ਦਿੱਲੀ ਵਾਲੇ ਸਾਈਡ ਨੂੰ ਜਾਂ ਯੂਪੀ ਬਿਹਾਰ ਦੀਆਂ ਜਿਹੜੀਆਂ ਬੱਸਾਂ ਨੇ, ਤੁਸੀਂ ਯੂਪੀ ਵਾਲੇ ਸਟੇਸ਼ਨ ਤੇ ਚਲੇ ਜਾਂਦੇ ਆ, ਉਧਰੋਂ ਦੀ ਰਾਜਸਥਾਨ ਵਾਲੇ ਸਟੇਸ਼ਨ ਤੇ ਚਲੇ ਜਾਂਦੇ, ਭਰ ਭਰ ਕੇ ਗਈਆਂ ਬੱਸਾਂ।
ਹੂੰ ਜਿਹੜੀਆਂ ਕੰਪਨੀਆਂ ਜਾਂ ਫੈਕਟਰੀਆਂ 'ਚੋਂ ਕੰਮ ਛੱਡ ਕੇ ਭਈਏ ਦੌੜ ਕੇ ਗਏ ਨੇ ਆਪਣੇ ਵਤਨ ਵੱਲ ਨੂੰ, ਕੀ ਲੱਗਦਾ ਕਿ ਫਿਰ ਉਹ ਫੈਕਟਰੀਆਂ ਜਾਂ ਕਾਰਖਾਨੇ ਉਹਨਾਂ ਨੂੰ ਕੰਮ ਦੇਣਗੇ ਜਿਹੜਾ ਉਹ ਜਦੋਂ ਵਾਪਸ ਆਉਣਗੇ?
ਉਹ ਪਤਾ ਕਿਆ ਚੱਕਰ ਆ, ਹੁਣ ਮੰਨ ਲਓ ਮੇਰੇ ਕੋਲ ਕੋਈ ਬੰਦਾ ਆਂਦਾ, ਮੇਰੇ ਕੋਲ ਮੈਨੂੰ ਤਾਂ ਇੰਨੀ ਨੀਡ ਆ, ਮੈਂ ਤਾਂ ਬੰਦਾ ਰੱਖਾਂਗਾ, ਠੀਕ ਹੈ ਨਹੀਂ, ਪਰ ਉਹ ਮਜਬੂਰੀ ਬਣ ਗਈ।
ਹੂੰ ਹੂੰ ਜੀ।
ਲੇਕਿਨ ਜਦੋਂ ਮੈਨੂੰ ਮੇਰੀ ਮਜਬੂਰੀ ਆ, ਜਦੋਂ ਮੈਂ ਕੰਮ ਦੇਣਾ, ਉਦੋਂ ਬੰਦੇ ਭੱਜ ਜਾਣ, ਫਿਰ ਉਹ ਡਾਰਾ ਵਧੀਆ ਡਾਰਾ ਬਣ ਬਣ ਕੇ ਭੱਜ ਜਾਣ, ਤੇ ਜਦੋਂ ਉਹਨਾਂ ਨੂੰ ਲੋੜ ਆ ਉਹ ਆ ਜਾਣਗੇ। ਸਾਡੀ ਨੀਡ ਹੈ, ਸਾਡੀ ਸਾਨੂੰ ਇਹ ਕਿ ਕੋਈ ਇਹ ਤਰਾਜਤੀ ਰਹਿ ਗਈ ਕਿ ਪੰਜਾਬ ਨੂੰ ਖੋਖਲਾ ਕਰਤਾ, ਇੰਨਾ ਖੋਖਲਾ ਹੋ ਚੁੱਕਾ ਪੰਜਾਬ। ਔਰ ਸੈਂਟਰ ਦੀਆਂ ਪਾਲਿਸੀਆਂ ਸਾਰੀਆਂ, ਜੇ ਤੁਸੀਂ ਟੈਕਸ ਦੀ ਗੱਲ ਕਰ ਲਓ, ਆਪਾਂ ਟੈਕਸ ਪੇ ਕਰਦੇ ਹਾਂ, ਗੌਰਮੈਂਟ ਨੂੰ ਟੈਕਸ ਜਾਂਦਾ ਹੈਗਾ ਕਿ ਉਹਦੀ ਰਿਬੇਟ ਨਾਲੋਂ ਨਾਲ ਪੈਸਾ ਆਉਣਾ ਚਾਹੀਦਾ।
ਹੂੰ
ਪੰਜਾਬ ਗੌਰਮੈਂਟ ਦਾ ਪੈਸਾ ਨਹੀਂ ਆਉਂਦਾ, ਪੰਜਾਬ ਦਾ ਕਿਆ ਆਮ ਲੋਕਾਂ ਦਾ ਪੈਸਾ ਨਹੀਂ ਆਉਂਦਾ, ਉਹ ਪੈਸਾ ਹਮੇਸ਼ਾ ਲੇਟ ਹੋਏਗਾ।
ਹੂੰ
ਤੁਸੀਂ ਅੱਜ ਬੱਚੇ ਦੀ ਐਜੂਕੇਸ਼ਨ ਲੋਨ ਕਰਾ ਲਓ, ਪੰਜਾਬ ਦੇ ਬੱਚੇ ਦਾ ਐਜੂਕੇਸ਼ਨ ਲੋਨ ਜਲਦੀ ਕਰਨ ਨਹੀਂ ਕਰਦੇ ਹੈਗੇ। ਉਹ ਕਾਰਨ ਕਿ ਪੰਜਾਬ ਨੂੰ ਤਬਾਹ ਕਰਨਾ।
ਹੂੰ
ਖਾਲੀ ਇੰਡਸਟਰੀ ਵਾਲੇ ਪਾਸੇ ਤੇ ਵੀ ਕਰ ਰਹੇ ਨੇ, ਇਹ ਇੱਕ ਪਾਸੋਂ ਨਹੀਂ, ਪੰਜਾਬ ਨੂੰ ਹਰ ਪਾਸੋਂ ਤਬਾਹ ਕਰਨ ਦੀ ਇੱਕ ਕੋਸ਼ਿਸ਼ ਆ, ਬਿਲਕੁਲ ਨਿਰੰਤਰ ਲਗਾਤਾਰ ਚੱਲਦੀਆਂ ਆ ਰਹੀਆਂ। ਪਹਿਲੇ ਤਾਂ ਕਹਿ ਰਹੇ ਸੀ ਕਿ ਆਪਾਂ ਨਾ ਇਹਨਾਂ ਨੂੰ ਪੰਜਾਬ ਦੇ ਵਾਲਿਆਂ ਨੂੰ ਛੇ ਮਹੀਨੇ, ਅੱਠ ਮਹੀਨੇ, ਦਸ ਮਹੀਨੇ ਬਾਅਦ ਇੱਕ ਡਲਾ ਮਾਰ ਕੇ ਦੇਖਦੇ ਸੀ ਇਹਨਾਂ ਦੇ ਅੰਦਰ ਕਿੰਨੀ ਕੁ ਰੈਜ਼ਿਸਟੈਂਸ, ਕਿੰਨੀ ਕੁ ਤੜ ਰਹਿ ਗਈ ਹੈ।
ਹੂੰ ਪ੍ਰਵਾਸੀ ਪ੍ਰਵਾਸੀ ਮਜ਼ਦੂਰਾਂ ਦੇ ਇੱਥੋਂ ਕੰਮਕਾਰ ਛੱਡ ਕੇ ਆਪਣੇ ਵਤਨ ਵੱਲ ਨੂੰ ਜਾਣ ਤੋਂ ਬਾਅਦ ਫਿਰ ਤੇ ਵੱਡੀਆਂ ਵੱਡੀਆਂ ਜਿਹੜੀਆਂ ਫੈਕਟਰੀਆਂ ਤੇ ਕਾਰਖਾਨੇ ਉਹ ਤੇ ਬੰਦ ਹੋ ਗਏ ਹੋਣੇ।
ਹੁਣ ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ। ਮੈਂ ਕਹਿੰਦਾ ਸਵਰਾਜ ਵਰਗੀਆਂ, ਜਿੱਥੇ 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 ਟੈਂਪਰੇਰੀ ਬੇਸਿਸ ਗੋਦਰੇਜ ਵਰਗੀਆਂ ਜਾਂ ਹੋਰ ਕਈ ਫੈਕਟਰੀਆਂ ਨੇ ਜਿਹੜੀਆਂ ਜਿਹੜੀਆਂ ਕਿ ਜਿਨ੍ਹਾਂ ਦੇ ਕੋਲ ਮੇਰੇ ਨਾਲ ਇੱਥੇ ਦਤਾਨਾ ਵਾਲੇ ਆ ਜਿਹੜੇ ਕਿ ਤਿੰਨ ਚਾਰ ਟਰੈਕਟਰਾਂ ਦੀਆਂ ਪਾਰਟਸ ਬਣਾਉਂਦੇ ਨੇ, ਉਹਨਾਂ ਦੇ ਕੋਲ ਮੈਂ ਤੁਹਾਨੂੰ ਲੈ ਕੇ ਚੱਲਦਾ ਗਾ। ਉਹ ਉਹਨਾਂ ਦੀ ਫੈਕਟਰੀ ਦੇ ਅੰਦਰ ਜਿੱਥੇ ਉਹ ਵਰਕਰ ਭੱਜਿਆ ਗਾ, ਉੱਥੇ ਉਹ ਇੰਨੇ ਪਰੇਸ਼ਾਨ ਹੋ ਗਏ ਨੇ, ਉੱਥੇ ਪ੍ਰੋਡਕਸ਼ਨ ਦਾ ਕੰਮ ਨਹੀਂ ਦੇ ਸਕਦੇ ਹੈਗੇ ਪ੍ਰੋਡਕਸ਼ਨ, ਕਿਉਂਕਿ ਇਹਦਾ ਇਹਨਾਂ ਦੀ ਰਿਟਰਨ ਕਾਰਵਾਈਆਂ ਹੁੰਦੀਆਂ ਨੇ ਵੀ ਇੰਨੇ ਟਾਈਮ 'ਚ ਇੰਨਾ ਮਾਲ ਦੇਣਾ ਹੈਗਾ, ਤੇ ਉਹ ਬੰਦੇ ਰੋ ਰਹੇ ਨੇ, ਅੱਖਾਂ 'ਚੋਂ ਹੰਝੂ ਆ ਰਹੇ ਨੇ ਉਹਨਾਂ ਦੇ, ਔਰ ਅੱਗੇ ਵਿਆਜਾਂ ਤੇ ਪੈਸਾ ਚੱਕਿਆ ਹੁੰਦਾ, ਉਹਨਾਂ ਦੀਆਂ ਕਿਸ਼ਤਾਂ ਦੀਆਂ ਕਿਸ਼ਤਾਂ ਖੜੀਆਂ ਹੋ ਜਾਂਦੀਆਂ ਅੱਗੇ।
ਹੂੰ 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 ਤੁਹਾਡੇ ਵੀ ਕੰਮਕਾਰ ਤੇ ਇਫੈਕਟ ਪਿਆ ਹੋਊਗਾ।
ਬਿਲਕੁਲ ਪਿਆ ਹੀ ਤੁਹਾਡੇ ਸਾਹਮਣੇ, ਮੇਰਾ ਕਾਰਖਾਨੇ 'ਚ ਮੇਰੇ ਕੋਲ ਇੱਕ ਵੀ ਬੰਦਾ ਨਹੀਂ ਹੈਗਾ। ਮੈਂ ਟਰਨਰ ਲੱਭਦਾ, ਮੈਂ ਲਾਏ ਆ, ਮੈਨੂੰ ਟਰਨਰ ਨਹੀਂ ਮਿਲਦਾ, ਮੈਨੂੰ ਇੱਥੇ ਕੋਈ ਆਪਣਾ ਵੀ ਐਮ ਸੀ ਆਪਰੇਟਰ ਨਹੀਂ ਲੱਭ ਰਿਹਾ, ਮੈਨੂੰ ਵੈਲਡਰ ਨਹੀਂ ਲੱਭ ਰਿਹਾ।
ਹੂੰ ਹੂੰ
ਮੇਰੇ ਕੋਲ ਲੇਬਰ ਇੱਥੋਂ ਤੱਕ ਕਿ ਜੇ ਤੁਹਾਨੂੰ ਪਾਣੀ ਪਿਲਾਉਣਾ ਹੋਏ, ਪਾਣੀ ਪਿਲਾਉਣ ਵਾਸਤੇ ਮੈਨੂੰ ਖੁਦ ਨੂੰ ਉੱਠ ਕੇ ਪਾਣੀ ਪਿਲਾਉਣਾ ਪੈਣਾ।
ਹੂੰ
ਇਹ ਇਹ ਹਾਲਾਤ ਹੋਏ ਹੋਏ।
ਤੇ ਜਿਹੜੀਆਂ ਫੈਕਟਰੀਆਂ ਜਾਂ ਕਾਰਖਾਨਿਆਂ 'ਚ ਪੰਜਾਬੀ ਜਿਹੜਾ ਭਾਈਚਾਰਾ ਮਜ਼ਦੂਰੀ ਕਰਦਾ, ਤਾਂ ਉੱਥੋਂ ਦੇ ਕਿੱਦਾਂ ਦੇ ਹਾਲਾਤ ਜਾਪਦੇ ਫਿਰ?
ਉਹ ਹਾਲਾਤ ਹੈਗੇ ਜੀ, ਦੇਖੋ ਜਿਹੜੇ ਆਪਣੇ ਨੇੜੇ ਤੇੜੇ ਦੇ ਲੋਕ ਨੇ ਨਾ, ਜਿਹੜੀ ਮੈਂ ਉਹਦੇ 'ਚ ਵੀ ਦੇਖੋ ਪੰਜਾਬ ਦੀਆਂ ਇਹ ਨਲਾਇਕੀਆਂ, ਦੇਖੋ ਨਲਾਇਕੀਆਂ ਸਾਡੇ ਲੀਡਰਾਂ ਦੀਆਂ ਨਲਾਇਕੀਆਂ ਜਿਹੜੀਆਂ ਦਿੱਲੀ ਦੇ ਨਾਲ ਝੋਲੀ ਚੁੱਕ ਬਣ ਗਈਆਂ।
ਹੂੰ ਹੂੰ ਹੂੰ
ਪੰਜਾਬ ਨੂੰ ਰੁਜ਼ਗਾਰ ਦੇਣ ਦੀ ਬਜਾਏ, ਪੰਜਾਬ ਨੂੰ ਆਪਣੇ ਪੈਰਾਂ 'ਤੇ ਖੜਾ ਖੜਾ ਕਰਨ ਦੀ ਬਜਾਏ ਉਹ ਬੱਚਿਆਂ ਨੂੰ ਕੀ ਰੁਜ਼ਗਾਰ ਦੇ ਰਹੇ ਨੇ?
ਹੂੰ
ਆਟਾ ਦਾਲ ਸਕੀਮ ਫਰੀ ਦੇ ਦਿੱਤੀ, ਬੱਸ ਦੇ ਕਿਰਾਏ ਫਰੀ ਦੇ ਦਿੱਤੇ, ਉਹ ਪੈਨਸ਼ਨ ਦੇ ਨਾਮ ਦੇ ਉੱਤੇ ਚੀਜ਼ਾਂ ਦੇ ਕੇ ਤੇ ਉਹਨਾਂ ਦੇ ਘਰ 'ਚ ਉਹਨਾਂ ਨੂੰ ਬਿਜਲੀ ਦੇ ਬਿੱਲ ਫਰੀ ਕਰਤੇ, ਤੇ ਬੱਚੇ ਲੋਕੀ ਕੰਮ ਜਿਹੜੇ ਜਿਹੜਾ ਗਰੀਬ ਤਬਕਾ ਜਿਹੜਾ ਕੰਮ ਕਰਦਾ ਸੀ, ਉਹਨਾਂ ਨੂੰ ਜੋ ਚੀਜ਼ਾਂ ਹੀ ਫਰੀ ਮਿਲਣ ਲੱਗ ਗਈਆਂ ਤੇ ਉਹ ਕੰਮ ਕਰਨਾ ਕਿੱਥੋਂ ਆ?
ਹੂੰ
ਸਰਕਾਰਾਂ ਨੂੰ ਚਾਹੀਦਾ ਰੁਜ਼ਗਾਰ ਪੈਦਾ ਕਰਨਾ, ਰੁਜ਼ਗਾਰ ਦਿੱਤਾ ਜਾਏ। ਪੈਸਾ ਤਾਂ ਉਹ ਕਮਾ ਕੇ ਆਪਣੇ ਆਪ ਬਣਾ ਲੂ, ਰੁਜ਼ਗਾਰ ਦੇ ਸਾਧਨ ਬਣਾਉਣੇ ਚਾਹੀਦੇ ਨੇ ਰੁਜ਼ਗਾਰ ਵਾਸਤੇ। ਮੈਂ ਇਹਦੇ ਵਿੱਚ ਸਰਕਾਰਾਂ ਨੂੰ ਦੋਸ਼ੀ ਠਹਿਰਾਨਾ। ਸਰਕਾਰਾਂ ਨੂੰ ਚਾਹੀਦਾ ਕਿ ਉਹ ਪੰਜਾਬ ਦੀ ਇੱਕ ਜਗ੍ਹਾ ਜਗ੍ਹਾ ਤੇ ਇੱਥੇ ਇੰਡਸਟਰੀ ਡਿਪਾਰਟਮੈਂਟ ਵਾਲਿਆਂ ਨੇ ਦਫ਼ਤਰਾਂ 'ਚ ਬੈਠ ਕੇ ਆਉਂਦੇ ਨੇ, ਦਫ਼ਤਰਾਂ 'ਚ ਚਲੇ ਜਾਂਦੇ ਨੇ, ਕਿਤੇ ਵੀ ਪਿੰਡਾਂ ਦੇ ਅੰਦਰ ਕੋਈ ਉਹ ਨਹੀਂ ਲਗਾਉਂਦੇ ਕਿ ਸਾਡੇ ਵਰਗੇ ਇੰਡਸਟਰੀਲਿਸਟ ਨੂੰ ਲਿਜਾ ਕੇ ਪਿੰਡਾਂ ਦੇ ਅੰਦਰ ਲੋਕਾਂ ਨੂੰ, ਕਿਉਂਕਿ ਮੈਂ ਖੁਦ ਪਲਾਸਟਿਕ ਦੇ ਅੰਦਰ ਜਾਂ ਉਸ ਤਰ੍ਹਾਂ ਪਲਾਸਟਿਕ ਦੇ ਅੰਦਰ ਖਿਡੌਣੇ ਬਣਾਉਣ ਦਾ ਜਾਂ ਜਿਹੜਾ ਚਾਈਨਾ ਤੋਂ ਜਿੰਨੀਆਂ ਆਈਟਮਾਂ ਆਉਂਦੀਆਂ ਪਲਾਸਟਿਕ ਦੀਆਂ, ਉਹਨਾਂ ਦੇ ਕਾਰੋਬਾਰ ਲਗਾਉਣ ਦੀ ਮੈਂ ਲੋਕਾਂ ਨੂੰ ਟ੍ਰੇਨਿੰਗ ਵੀ ਕਰਾ ਸਕਦਾ, ਪਰ ਸਰਕਾਰਾਂ ਦੀ ਇਹਦੇ ਵੱਲ ਤਵੱਜੋ ਹੀ ਨਹੀਂ ਹੈਗੀ।
ਹੂੰ ਹੂੰ ਤੁਸੀਂ ਕਦੇ ਅਪਰੋਚ ਨਹੀਂ ਕੀਤੀ ਕਿ ਜਿਸ ਹਿਸਾਬ ਦੇ ਨਾਲ ਜਦੋਂ ਸਨਸਨੀਖੇਜ ਮਾਹੌਲ ਬਣ ਜਾਂਦਾ ਤਾਂ ਜਿਹੜੇ ਪ੍ਰਵਾਸੀ ਭਾਈਚਾਰਾ ਹੈ ਉਹ ਚਲਾ ਜਾਂਦਾ ਹੈ, ਤੇ ਇਹਦੇ ਨਾਲੋਂ ਪੰਜਾਬੀ ਨੌਜਵਾਨਾਂ ਨੂੰ ਜਿਹੜਾ ਪਹਿਲ ਦੇਣੀ ਚਾਹੀਦੀ ਆ?
ਮੈਂ ਜੀ ਪਿਛਲੇ ਪਿੱਛੇ ਜਦੋਂ ਕਰੋਨਾ ਦੇ ਬਾਅਦ ਮੈਂ ਇੱਕ ਸਾਲ ਆਪਣੀ ਫੈਕਟਰੀ 'ਚ ਬੰਦਾ, ਮੈਂ ਕਿਹਾ ਮੈਂ ਪੰਜਾਬੀ ਹੀ ਰੱਖਣਾ, ਪੰਜਾਬੀ ਮਿਲਦੇ ਹੀ ਨਹੀਂ।
ਹੂੰ
ਜੇ ਮੰਨ ਲਓ ਬੰਦਾ ਆਉਂਦੇ ਨੇ, ਹੁਣ ਤਿੰਨ ਬੰਦੇ ਪੰਜਾਬੀ ਆਉਣਗੇ, ਜਿੱਥੇ ਹੁਣ ਪੰਜਾਹ ਬੰਦਿਆਂ ਦੀ ਜਾਂ ਦਸ ਬੰਦਿਆਂ ਦੀ ਬੰਦਿਆਂ ਨੂੰ ਲੋੜ ਆ, ਉੱਥੇ ਤਿੰਨ ਬੰਦੇ ਜਾਂ ਦੋ ਬੰਦੇ ਆਉਣਗੇ, ਬੰਦੇ ਆ ਹੀ ਨਹੀਂ ਰਹੇ। ਕਿਉਂ? ਕਿਉਂਕਿ ਇਹ ਆਟਾ ਦਾਲ ਸਕੀਮਾਂ ਜਿਹੜੀਆਂ ਫ੍ਰੀ ਦੀਆਂ ਸਕੀਮਾਂ ਦੇ ਕੇ ਆਪਾਂ ਆਪਣੇ ਬੱਚਿਆਂ ਨੂੰ ਉਹ ਕਰਤਾ। ਔਰ ਨਸ਼ਾ, ਫਿਰ ਸਭ ਤੋਂ ਵੱਡੀ ਗੱਲ ਹੈ ਨਾਲ ਨਸ਼ਾ।
ਹੂੰ
ਆਪਾਂ ਕਿਹੜੇ ਕਿਹੜੀ ਗੱਲ ਤੇ ਰੋਈਏ? ਸਾਨੂੰ ਤੇ ਮੈਂ ਤੁਹਾਨੂੰ ਦੱਸਿਆ ਕਿ ਇਹ ਸਾਨੂੰ ਤਾਂ ਹਰ ਪਾਸੋਂ ਦੀ ਇਹ ਕਹਿ ਲਓ ਕਿ ਵਿੱਚ ਐਸੀ ਦਲਦਲ ਵਿੱਚ ਫਸਾਤਾ ਆ ਕਿ ਉਹ ਦਲਦਲ ਚੋਂ ਕੱਢਣਾ ਤਾਂ ਇੱਕੋ ਹੀ ਹੱਲ ਆ ਹੁਣ ਕਿ ਆਪਾਂ ਆਪਣਾ ਰਾਜ ਜਿਹੜਾ ਸਥਾਪਿਤ ਜਿਹੜਾ ਗੁੰਮ ਜਾ।
ਹੂੰ ਮੈਸੇਜ ਕੀ ਆ ਪੰਜਾਬ ਦੇ ਲੋਕਾਂ ਲਈ?
ਪੰਜਾਬ ਦੇ ਲੋਕਾਂ ਨੂੰ ਮੈਸੇਜ ਹੈਗਾ ਕਿ ਘੱਟੋ ਘੱਟ ਪੰਜਾਬ ਦੀ ਪੰਜਾਬੀਅਤ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੇ ਲਈ ਆਪਣੇ ਆਵਾਜ਼ ਬੁਲੰਦ ਕਰੋ। ਸਿੱਖੀ ਦਾ ਨਾਲ ਨਹੀਂ, ਜਿਹੜੇ ਵੀ ਧਰਮ ਦੇ ਨਾਲ ਤੁਸੀਂ ਸੰਬੰਧਿਤ ਹੈਗੇ ਹੋ, ਉਸ ਧਰਮ ਦੇ ਨਾਲ ਕਦੀ ਸਿੱਖ ਨੇ ਕਦੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਿਆ।
ਹੂੰ
ਔਰ ਜਦੋਂ ਸਿੱਖਾਂ ਦੇ ਖਿਲਾਫ ਜਾਂ ਸਿੱਖ ਪੰਜਾਬ ਦੇ ਖਿਲਾਫ ਬੋਲਦਾ ਤੇ ਦੂਜਾ ਭਾਈਚਾਰੇ ਨੂੰ ਵੀ ਚਾਹੀਦਾ ਕਿ ਉਹ ਸਾਡੀ ਗੱਲ, ਸਾਡੀ ਆਵਾਜ਼ ਬਣਨ।
ਹੂੰ ਬਿਲਕੁਲ। ਹਾਲ ਦੇ ਵਿੱਚ ਸਨਸਨੀਖੇਜ ਮਾਹੌਲ ਭਾਰਤ ਪਾਕ ਦੀ ਜੰਗ ਦੇ ਦਰਮਿਆਨ ਬਹੁਤ ਸਾਰਾ ਜਿਹੜਾ ਪ੍ਰਵਾਸੀ ਭਾਈਚਾਰਾ ਸੀ ਉਹ ਆਪਣੇ ਮੋਹਾਲੀ ਦੇ ਵਿੱਚ ਕੰਮਾਂ ਕਾਰਾਂ ਨੂੰ ਛੱਡ ਕੇ ਆਪਣੇ ਜਿਹੜਾ ਘਰਾਂ ਵੱਲ ਨੂੰ, ਆਪਣੇ ਪ੍ਰਦੇਸ਼ ਵੱਲ ਨੂੰ ਦੌੜ ਚੁੱਕੇ ਨੇ। ਔਰ ਅਜਿਹੇ ਦੇ ਮੱਦੇਨਜ਼ਰ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਵਕਤ ਜਿਹੜੇ ਵੱਡੇ ਵੱਡੇ ਕਾਰੋਬਾਰ ਨੇ ਉਹ ਬੰਦ ਹੋ ਚੁੱਕੇ ਨੇ, ਫੈਕਟਰੀਆਂ ਕਾਰਖਾਨੇ ਬੰਦ ਨੇ, ਔਰ ਵੱਡੀ ਜਿਹੜੀ ਚੁਣੌਤੀ ਹੈ ਉਹ ਮਜ਼ਦੂਰੀ ਨੂੰ ਲੈ ਕੇ ਆ। ਮਜ਼ਦੂਰ ਹੈ ਜਿਹੜਾ ਉਹ ਸਾਨੂੰ ਲੱਭ ਨਹੀਂ ਰਿਹਾ, ਔਰ ਇਸੇ ਦੇ ਮੱਦੇਨਜ਼ਰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਮੈਂ ਰਜਿੰਦਰ ਸਿੰਘ ਗੱਲਬਾਤ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਧੰਨਵਾਦ।